ਪੰਜਾਬ ਦੇ ਵਿੱਚ ਹੜਾ ਰਿਹਾ ਹੈ ਤੇ ਕਾਫੀ ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੇ ਫੈਸਟਿਵ ਸੀਜ਼ਨ ਆ ਰਿਹਾ 골ਡ ਲੋਕੀ ਖਰੀਦਣਾ ਪਸੰਦ ਕਰੋਗੇ ਕਿ ਨਹੀਂ ਹੜ੍ਹ ਹੈਗੇ ਆ ਹਲੇ ਸਾਡੇ ਅਰਬਨ ਸੈਗਮੈਂਟ ਨੂੰ ਘੱਟ ਇਫੈਕਟ ਕੀਤੇ ਹੈ ਤੇ ਰੂਰਲ ਸੈਗਮੈਂਟ ਨੂੰ ਬਹੁਤ ਇੰਪੈਕਟ ਕੀਤਾ ਉਹਨਾਂ ਤੇ ਉਹਦੇ ਉੱਤੇ ਜਿਹੜੇ ਰੂਰਲ ਏਰੀਆ ਜਿਹੜਾ ਬਾયર ਹੈਗਾ ਉਹ ਪਹਿਲਾਂ ਆਪਣਾ ਕਾਰ ਠੀਕ ਕਰਾਏਗਾ ਔਰ ਗਰਦੀ ਜ਼ਰੂਰਤਾਂ ਪੂਰੀ ਕਰੇਗਾ ਹਲੇ ਫੈਸਟਿਵ ਸੀਜ਼ਨ ਤੋਂ ਉਹਦਾ ਇੰਪੈਕਟ ਬਹੁਤ ਆਏਗਾ ਮੇਰੇ ਹਿਸਾਬ ਨਾਲ ਅਰਬਨ ਬਿਲਕੁਲ ਠੀਕ ਰਿਹਾ ਹੈ ਸਾਡਾ ਏਰੀਆ ਤੇ ਇਸ ਕਰਕੇ ਬਹੁਤ ਜ਼ਿਆਦਾ ਇੰਪੈਕਟ ਸਿਟੀ ਦੇ ਨਹੀਂ ਆਣਾ ਚਾਹੀਦਾ ਕੋਲਡ ਇੱਕ ਅਪਰ ਟ੍ਰੈਂਡ ਤੇ ਹੈ ਇੰਟਰਨੈਸ਼ਨਲ ਵਜਾਇਆ ਕਰਕੇ बिकॉज ਇੰਟਰਨੈਸ਼ਨਲ ਅਨਸਰਟਨਟੀਜ਼ ਬਹੁਤ ਚੱਲ ਰਹੀਆਂ ਹਨ ਔਰ ਇਹ ਕੰਟੀਨਿਊਸਲੀ 1 ਲੱਖ 8000 ਦਾ ਮਾਰਕ ਵੀ ਪਾਰ ਕਰ ਚੁੱਕਿਆ ਹੈ ਫॉर 24 ਕੈਲੰਡਰ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਧ ਇਹ ਵਧੀ ਰਹਿਤ ਅਸੀਂ ਇਹੀ ਰਿਕੁਐਸਟ ਕਰਾਂਗੇ ਜਿਹੜੇ ਜੈਨੂਨ ਬਾਇਰਸ ਹੈਗੇ ਆ ਇਸ ਪੀਰੀਅਡ ਦੇ ਜਿਹੜੇ ਬੰਦੇ ਲੁਕ ਆਫ ਕਰ ਰਹੇ ਸੀ ਕਿ ਵੀ ਅਸੀਂ ਹੁਣ ਕੁਝ ਖਰੀਦ ਲਈਏ ਫੈਸਟਿਵ ਸੀਜ਼ਨ ਮਲੇ ਇਹ ਅੱਛਾ ਟਾਈਮ ਹੈ ਖਰੀਦਣ ਵਾਸਤੇ ਔਰ ਕੋਈ GST ਦੇ ਰੀਜਿਮ ਦਾ ਚੇਂਜ 골ਡ ਵਾਸਤੇ ਨਹੀਂ ਹੈ 3% ਪਹਿਲਾਂ ਸੀ ਉਹ ਕੰਟੀਨਿਊ 3% ਹੀ ਰਹੇ ਸਿਲਵਰ ਦੇ ਵਿੱਚ ਵੀ ਉਛਾਲ ਬਹੁਤ ਹੈਗਾ ਤੇ ਸਿਲਵਰ ਵੀ ਜਿਹੜਾ ਹੈਗਾ ਕਾਫੀ ਮਹਿੰਗਾ ਹੋ ਰਿਹਾ ਔਰ ਉਹ ਵੀ ਸਵਾ ਲੱਖ ਦੇ ਕਰੀਬ ਹੋ ਜਾਏ। ਧੰਤੀ ਰਸਾਰੇ ਧੰਤੀ ਰਸਤੇ ਕਾਫੀ ਲੋਕ ਕਾਨੂੰ ਹੁੰਦਾ ਹੈ ਕਿ ਅਸੀਂ ਕੁਛ ਨਾ ਕੁਛ ਬਣਾਈਏ 골ਡ ਦਾ ਈਵਨ ਤੋਂ ਛੋਟੀ ਤੋਂ ਛੋਟੀ ਚੀਜ਼ ਬਣਾਈਏ ਉਹ ਜਿਵੇਂ ਜੀਵਿੰਦਾਰ ਹੈ ਉਹ ਜਿਆਦਾ ਰੂਰਲ ਏਰੀਆ ਜਿਵੇਂ ਤੁਸੀਂ ਗੱਲ ਕੀਤੀ ਉਹ ਜਿਆਦਾ ਪਸੰਦ ਕਰਦੇ ਆ ਕਿ ਅਸੀਂ ਖੁੱਲਾ ਖਰਚਾ ਕਰਾਂਗੇ ਤਿਉਹਾਰਾਂ ਦੇ ਉੱਤੇ ਉਹਦਾ ਇਫੈਕਟ ਪਵੇ ਹਾਂਜੀ ਇਫੈਕਟ ਪਵੇਗਾ ਬਿਕਾਉਜ਼ ਹੁਣ ਜਿਹੜਾ 골ਡ ਦੀ ਛੋਟੀ ਤੋਂ ਛੋਟੀ ਆਈਟਮ ਹੈਗੀ ਹੈ ਉਹ ਵੀ ਕਾਫੀ ਮਹਿੰਗੀ ਹੋ ਜਾਂਦੀ ਹੈ ਨੰਬਰ 1 ਲੇਕਿਨ ਦੂਜੇ ਪਾਸੇ ਅਗਰ ਦੇਖੀਏ ਤਾਂ ਬਹੁਤ ਅੱਛੀ ਸੇਵਿੰਗ 골ਡ ਪ੍ਰੋਵਾਈਡ ਕਰ ਰਿਹਾ ਤੁਸੀਂ ਅਗਰ ਐਵਰੇਜ ਪ੍ਰਾਈਸ ਸਾਲ 골ਡ ਦੇ ਵਿੱਚ ਇਨਵੈਸਟ ਕੀਤਾ ਤੇ ਉਹਦੀ ਜਿਹੜੀ ਕੀਮਤ ਹੈ ਕਰੀਬ 25 ਤੋਂ ਲੈ ਕੇ 30% ਤੱਕ ਵੱਧ ਚੁੱਕੀ ਹੈਗੀ। ਪੰਜਾਬ ਦੇ ਵਿੱਚ ਹੜਾ ਆ ਰਹੀਆਂ ਨੇ ਤੇ ਵੱਖ-ਵੱਖ ਏਰੀਆ ਜੋ ਕਿ ਹੈ ਪ੍ਰਭਾਵਿਤ ਹੋਏ ਨੇ ਤੇ ਉਹਦਾ 골ਡ ਦੇ ਉੱਤੇ ਕਿੰਨਾ ਕੋ ਅਸਰ ਪਏਗਾ ਆਉਣ ਵਾਲਾ ਫੈਸਟਿਵ ਸੀਜ਼ਨ ਹੈ ਉਹ ਕਿਦਾਂ ਲੱਗੇਗਾ ਨਹੀਂ ਲੱਗੇਗਾ। ਹਟਦਾ ਤੇ ਨਾਲ ਤਾਂ ਦੇਖੋ ਲਿੰਕ ਰਹਾ ਹੈ ਹੀ ਹੈ ਕਾਰੋਬਾਰ ਤੇ ਸੋਨੇ ਦਾ ਇਫੈਕਟ ਪਿਆ ਹੈ ਜਵਾ ਰੇਟ ਨੇ ਮਾਰ ਮਾਰੀ ਹੋਈ ਹੈ ਰੇਟ ਚੱਲ ਰਿਹਾ ਹੈ ਅਖਲੀ 111000 ਰੁਪਏ ਟੋਲਾ ਰੇਟ ਆ ਉਹ ਥੋੜਾ ਨਹੀਂ ਹੁੰਦਾ ਬਹੁਤ ਜ਼ਿਆਦਾ ਹੈ ਦੇਖ ਰਹੇ ਹਾਂ ਦਾ ਸਿਰੀ ਹੈਡਲਾਈਨਸ ਤੇ ਮੈਂ ਅਲੀਸ਼ਾ ਇਸ ਵੇਲੇ ਫਰੋਜ਼ਗਾਨ ਦੀ ਮਾਰਕੀਟ ਦੇ ਤਨਿਸ਼ ਫਰੈਂਚਾਈਜ਼ੀ ਦੇ ਵਿੱਚ ਖੜੇ ਆ ਜਿੱਥੇ ਗੱਲ ਕਰਾਂਗੇ ਸਰ ਹੈਲੋ ਤੁਹਾਡਾ ਨਾਮ ਕੀ ਹੈ ਸਰ ਮੇਰਾ ਨਾਮ ਅਸ਼ੇਮ ਨਾਗਪਾਲ ਹੈ ਸੋ ਸੈੱਜਿਵੇ ਲਗਾਤਾਰ ਪੰਜਾਬ ਦੇ ਵਿੱਚ ਹੜਾ ਆ ਰਿਹਾ ਹੈ ਤੇ ਕਾਫੀ ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਫੈਸਟਿਵ ਸੀਜ਼ਨ ਆ ਰਿਹਾ ਹੈ 골ਡ ਲੋਕੀ ਖਰੀਦਣਾ ਪਸੰਦ ਕਰੋਗੇ ਕਿ ਨਹੀਂ ਕਰੋ ਦੇਖੋ ਜਿਹੜੇ ਹੜ੍ਹ ਹੈਗੇ ਆ ਹਲੇ ਸਾਡੇ ਅਰਬਨ ਸੈਗਮੈਂਟ ਨੂੰ ਘੱਟ ਇਫੈਕਟ ਕੀਤੇ ਆ ਤੇ ਰੂਰਲ ਸੈਗਮੈਂਟ ਨੂੰ ਬਹੁਤ ਇੰਪੈਕਟ ਕੀਤਾ ਉਹਨਾਂ ਨੇ ਤੇ ਉਹਦੇ ਉੱਤੇ ਜਿਹੜੇ ਰੂਰਲ ਏਰੀਆ ਜਿਹੜਾ ਬਾਅਰ ਹੈਗਾ ਉਹ ਪਹਿਲਾਂ ਆਪਣਾ ਕੰਮ ਠੀਕ ਕਰਾਏਗਾ ਔਰ ਗਰਦੀ ਜ਼ਰੂਰਤਾਂ ਪੂਰੀ ਕਰੇਗਾ ਹਲੇ ਫੈਸਟਿਵ ਸੀਜ਼ਨ ਤੋਂ ਉਹਦਾ ਇੰਪੈਕਟ ਬਹੁਤ ਆਏਗਾ ਮੇਰੇ ਹਿਸਾਬ ਨਾਲ ਲੇਕਿਨ ਅਰਬਨ ਬਿਲਕੁਲ ਠੀਕ ਰਿਹਾ ਸਾਡਾ ਏਰੀਆ ਤੇ ਇਸ ਕਰਕੇ ਸਾਨੂੰ ਉਮੀਦ ਹੈਗੀ ਹੈ ਕਿ ਬਹੁਤ ਜ਼ਿਆਦਾ ਇੰਪੈਕਟ ਸਿਟੀ ਤੇ ਨਹੀਂ ਆਣਾ ਚਾਹੀਦਾ ਸਰ ਜਿਵੇਂ ਪ੍ਰਾਈਸਿਸ ਚ ਚੇਂਜ ਹੋਇਆ 골ਡ ਪ੍ਰਾਈਸ ਵਧਿਆ ਹੈ ਤੇ ਸਿਲਵਰ ਪ੍ਰਾਈਸ ਵਧਿਆ ਉਹ ਸਾਡੇ ਦਰਸ਼ਕਾਂ ਨੂੰ ਦੱਸਿਓ ਕਿੱਦਾਂ ਦੇਖੋ 골ਡ ਇੱਕ ਅਪਵਰਡ ਟ੍ਰੈਂਡ ਤੇ ਹੈ ਇੰਟਰਨੈਸ਼ਨਲ ਵਜ੍ਹਾ ਹੈ ਕਰਕੇ ਬਿਕੋਜ਼ ਇੰਟਰਨੈਸ਼ਨਲ ਅਨਸਰਟਿਨਟੀਜ਼ ਬਹੁਤ ਚੱਲ ਰਹੀਆਂ ਔਰ ਇਹ ਕੰਟੀਨਿਊਸਲੀ 1.8 ਲੱਖ 8000 ਦਾ ਮਾਰਕ ਵੀ ਪਾਰ ਕਰ ਚੁੱਕਿਆ ਹੈ ਫॉर 24 ਕੈਰੇਟਸ ਠੀਕ ਹੈ ਨਾ ਤੇ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਧਣ ਇਹ ਵਧੀ ਰਹਿਤ ਅਸੀਂ ਇਹੀ ਰਿਕੁਐਸਟ ਕਰਾਂਗੇ ਜਿਹੜੇ ਜੈਨੂਨ ਬਾਇਰਸ ਹੈਗੇ ਆ ਇਸ ਪੀਰੀਅਡ ਦੇ ਜਿਹੜੇ ਬੰਦੇ ਲੁਕ ਆਫ ਕਰ ਰਹੇ ਸੀ ਕਿ ਵੀ ਅਸੀਂ ਹੁਣ ਕੁਝ ਖਰੀਦ ਦੀ ਹੈ ਫੈਸਟਿਵ ਸੀਜ਼ਨ ਮਲੇ ਇਹ ਅੱਛਾ ਟਾਈਮ ਹੈ ਖਰੀਦਣ ਵਾਸਤੇ ਔਰ ਕੋਈ GST ਦੇ ਰੀਜਿਮ ਦਾ ਚੇਂਜ 골ਡ ਵਾਸਤੇ ਨਹੀਂ ਹੈ 3% ਪਹਿਲਾਂ ਸੀ ਉਹ ਕੰਟੀਨਿਊ 3% ਹੀ ਰਹਿ ਰਹੇ ਤੇ ਸਿਲਵਰ ਸਰ ਸਿਲਵਰ ਦਾ ਪ੍ਰਾਈਸ ਕਿਦਾਂ ਸਿਲਵਰ ਨਹੀਂ ਡੀਲ ਕਰਦੇ تھے ਲੇਕਿਨ ਸਿਲਵਰ ਦੇ ਵਿੱਚ ਵੀ ਉਛਾਲ ਬਹੁਤ ਹੈਗਾ ਤੇ ਸਿਲਵਰ ਵੀ ਜਿਹੜਾ ਹੈਗਾ ਕਾਫੀ ਮਹਿੰਗਾ ਹੋ ਰਿਹਾ ਔਰ ਉਹ ਵੀ ਸਵਾ ਲੱਖ ਦੇ ਕਰੀਬ ਹੋ ਜਾਏਗਾ ਹੁਣ ਸਰ ਜਿਵੇਂ ਧੰਤੀ ਰਸ ਆ ਰਿਹਾ ਧੰਤੀ ਰਸ ਤੇ ਕਾਫੀ ਲੋਕਾਂ ਨੂੰ ਹੁੰਦਾ ਕਿ ਅਸੀਂ ਕੁਝ ਨਾ ਕੁਝ ਬਣਾਈਏ 골ਡ ਦਾ ਇਵਨ ਤੋਂ ਕਿ ਛੋਟੀ ਤੋਂ ਛੋਟੀ ਚੀਜ਼ ਬਣਾਈਏ ਉਵੇਂ ਜਿਵੇਂ ਜ਼ਿਮੀਂਦਾਰ ਹੈ ਉਹ ਜ਼ਿਆਦਾ ਰੂਰਲ ਏਰੀਆਜ਼ ਜਿਵੇਂ ਤੁਸੀਂ ਗੱਲ ਕੀਤੀ ਉਹ ਜ਼ਿਆਦਾ ਪਸੰਦ ਕਰਦੇ ਆ ਕਿ ਅਸੀਂ ਖੁੱਲਾ ਖਰਚਾ ਕਰਾਂਗੇ ਤਿਉਹਾਰਾਂ ਦੇ ਉੱਤੇ ਉਹਦਾ ਇਫੈਕਟ ਪਏਗਾ ਹਾਂਜੀ ਇਫੈਕਟ ਪਏਗਾ बिकॉज ਹੁਣ ਜਿਹੜਾ 골ਡ ਦੀ ਛੋਟੀ ਤੋਂ ਛੋਟੀ ਆਈਟਮ ਹੈਗੀ ਹੈ ਉਹ ਵੀ ਕਾਫੀ ਮਹਿੰਗੀ ਹੋ ਜਾਂਦੀ ਹੈ ਨੰਬਰ 1 ਲੇਕਿਨ ਦੂਜੇ ਪਾਸੇ ਅਗਰ ਦੇਖੀਏ ਤਾਂ ਬਹੁਤ ਅੱਛੀ ਸੇਵਿੰਗ 골ਡ ਪ੍ਰੋਵਾਈਡ ਕਰ ਰਿਹਾ ਤੁਸੀਂ ਅਗਰ ਐਵਰੇਜ ਪ੍ਰਾਈਸ ਇਨਕਰੀਸ ਦੇਖੋਗੇ ਜਿਨੇ ਪਿਛਲੇ ਸਾਲ 골ਡ ਦੇ ਵਿੱਚ ਇਨਵੈਸਟ ਕੀਤਾ ਹੈ ਤੇ ਉਹਦੀ ਜਿਹੜੀ ਕੀਮਤ ਹੈ ਕਰੀਬ 25 ਤੋਂ ਲੈ ਕੇ 30% ਤੱਕ ਵੱਧ ਚੁੱਕੀ ਹੈਗੀ ਹੈ ਇਸ ਕਰਕੇ ਸਟਾਕ ਮਾਰਕੀਟ ਤੋਂ ਵੀ ਬੈਟਰ ਰਿਟਰਨ 골ਡ ਦੇ ਰਿਹਾ ਤੇ ਲੋਕ ਬਹੁਤ ਲੋਕਾਂ ਦਾ ਰੁਝਾਵ ਕਾਫੀ ਸਟਰੋਂਗ ਹੈ ਗੈਸ ਵਲ ਤੇ ਤੁਸੀਂ ਜਿਹੜੇ ਜਿਆਦਾ ਯੂਥ ਹੁੰਦੇ ਆ ਉਹ ਸਟਾਕ ਮਾਰਕੀਟ ਵੱਲ ਬਹੁਤ ਭਜਦੇ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ 골ਡ ਖਰੀਦਣ ਨਹੀਂ ਦੇਖਿਓ بزਨਸ ਰੀਜ਼ਨ ਕਰਕੇ ਨਹੀਂ ਮੈਂ ਇਹ ਕਹਿਣਾ ਕਹਾਂਗਾ ਸਟਾਕ ਮਾਰਕੀਟਸ ਇੰਟਰਨੈਸ਼ਨਲ ਕੰਡੀਸ਼ਨਸ ਕਰਕੇ ਬਹੁਤ ਉੱਪਰ نیچے ਜਾਂਦੀਆਂ ਰੋਜ਼ ਦਾ ਉਛਾਲ ਤਰ ਹੈਗਾ ਲੇਕਿਨ ਸਾਨੂੰ ਉਮੀਦ ਹੈ ਕਿ ਗਵਰਨਮੈਂਟ ਨੇ ਕਾਫੀ ਕਨਸੈਸ਼ਨ ਦਿੱਤੀਆਂ ਜੀਐਸਟੀ ਦੇ ਕਰਕੇ ਇਸ ਕਰਕੇ ਸਟਾਕ ਮਾਰਕੀਟ ਦੇ ਪੋਜ਼ਿਟਿਵ ਰਿਜ਼ਲਟਸ ਆਨੇ ਚਾਹੀਦੇ ਜਿੱਥੇ ਹੋਲਡ ਕਰ ਰਹੀ ਹੈ ਸਟਾਕ ਮਾਰਕੀਟ ਬਹੁਤ ਹੀ ਜ਼ਿਆਦਾ ਉੱਪਰ ਨਜ਼ਰ ਨਹੀਂ ਆ ਰਹੀ ਜਾਏਗੀ ਬਟ ਇਹ ਜ਼ਰੂਰ ਹੈਗਾ ਕਿ ਇਹ 80000 81 82000 ਦਾ ਜਿਹੜਾ ਸੈਂਸੈਕਸ ਦਾ ਚੱਲ ਰਿਹਾ ਹੈ ਇਹ ਹੋਲਡ ਕਰੇਗਾ ਔਰ ਇਹ ਸਟੈਡੀ ਰਹੇਗੀ ਲੇਕਿਨ 골ਡ ਦੇ ਵਿੱਚ ਐਕਸੈਪਸ਼ਨਲ ਰਿਟਰਨ ਹੈਗੀ ਹੈ ਬਿਕੋਜ਼ 골ਡ ਦੀ ਪ੍ਰਾਈਸਿਸ ਹਲੇ ਵਧਨ ਵਾਲੇ ਪਾਸੇ ਚੱਲ ਰਹੀਆਂ ਸਰ ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜਾ ਆ ਰਹੀਆਂ ਨੇ ਤੇ ਵੱਖ-ਵੱਖ ਏਰੀਆ ਜੋ ਕਿ ਹੈ ਪ੍ਰਭਾਵ ਤੋ ਇਹਨੇ ਤੇ ਉਹਦਾ 골ਡ ਦੇ ਉੱਤੇ ਕਿੰਨਾ ਕੋ ਅਸਰ ਪਏਗਾ ਆਉਣ ਵਾਲਾ ਫੈਸਟਿਵ ਸੀਜ਼ਨ ਹੈ ਉਹ ਕਿਦਾਂ ਲੱਗੇਗਾ ਨਹੀਂ ਲੱਗੇਗਾ ਹਟਦਾ ਤੇ ਨਾਲ ਤਾਂ ਦੇਖੋ ਲਿੰਕ ਰ ਹੈ ਹੀ ਹੈ ਕਾਰੋਬਾਰ ਤੇ ਬਾਕੀ ਰਹੀ ਗੱਲ ਸੋਨੇ ਦਾ ਇਫੈਕਟ ਪਿਆ ਹੈ ਜਦਾਂ ਰੇਟ ਨੇ ਮਾਰ ਮਾਰੀ ਹੋਈ ਹੈ ਅੱਛਾ ਜੀ ਹਾਂਜੀ ਹਾਂਜੀ ਰੇਟ ਕੀ ਸਰ ਦੱਸ ਸਕਦੇ ਹੋ ਰੇਟ ਚੱਲ ਰਿਹਾ ਹੈ ਅਗਲੀ 111000 ਰੁਪਏ ਤੋਲਾ ਰੇਟ ਹੈ ਉਹ ਥੋੜਾ ਨਹੀਂ ਹੁੰਦਾ ਬਹੁਤ ਜ਼ਿਆਦਾ ਹੈ ਬਿਲਕੁਲ ਓਵਰ ਰੇਟ ਜਾ ਰਿਹਾ ਹੈਗਾ ਬਾਕੀ ਇਰੇ ਬਾਰੇ ਕੋਈ ਇੰਟਰਨੈਸ਼ਨਲ ਰੇਟ ਵਾ ਕੋ ਇੰਡੀਆ ਦਾ ਇਕੱਲੇ ਦਾ ਰੇਟ ਵੇ ਆਪਾਂ ਕਹੀਏ ਲੈ ਵੀ ਇੰਡੀਆ ਦੀ ਕੋਈ ਕਮੀ ਹੈ ਹਾਂਜੀ ਇੰਟਰਨੈਸ਼ਨਲ ਰੇਟ ਵਧ ਰਿਹਾ ਐ ਐਸੀ ਕੁਸ਼ ਕਰ ਨਹੀਂ ਸਕਦਾ ਮੀਡਲ ਕਲਾਸ ਬੰਦਾ ਜੋ ਕਿ ਹੈ ਉਹ ਸੋਨਾ ਨਹੀਂ ਖਰੀਦ ਸਕਦਾ ਉਹ ਤਾਂ ਸੋਚ ਵੀ ਨਹੀਂ ਸਕਦਾ ਸੋਨਾ ਲੈਣ ਜਗ੍ਹਾ ਜੇ ਕਿਹੜੇ 75 ਲੱਖ ਰੁਪਏ ਵੀ ਕਿੰਨੇ ਸੈਲਰੀ ਹੈਗੀ ਐ ਤੇ ਉਹ ਕੀ ਸੋਨਾ ਲਏਗਾ ਕਿਉਂਕਿ ਇੱਕ ਤੋਲਾ ਸੋਨਾ ਹਲੇ 1 ਲੱਖ ਤੋਂ ਉੱਪਰ ਪੈ ਰਿਹਾ ਠੀਕ ਐ ਸਰ ਸਰ ਜਿਵੇਂ ધਨਤੀ ਰਸਾਨ ਅਲਾਵਾ ਜਿਹੜੇ ਜਿਆਦਾ ਜੱਟ ਜੀ ਵੀਦਾਰ ਹੁੰਦੇ ਆ ਖੁੱਲਾ ਖਰਚਾ ਕਰਦੇ ਆ ਆਪਣੇ ਤਿਉਹਾਰਾਂ ਦੇ ਉੱਤੇ ਪਰ ਜਿਵੇਂ ਬਾੜ ਦੇ ਕਾਰਨ ਉਹਨਾਂ ਦੇ ਫਸਲਾ ਵਗੈਰਾ ਜੋ ਵੀ ਪ੍ਰਭਾਵਿਤ ਹੋਈਆਂ ਨੇ ਉਹਦਾ ਅਸਰ ਪਏਗਾ ਦੇਖੋ ਉਹਦਾ ਅਸਰ ਤਾਂ ਬਹੁਤ ਜਿਆਦਾ ਹੈਗਾ ਵਾ ਮਾਰਕੀਟ 'ਚ ਕਰਨਾ ਉਹ ਜਿੱਦਾਂ ਫਸਲਾਂ ਨੇ ਹਰਾ ਹੋ ਗਈਆਂ ਉਹ ਉਹ ਤਾਂ ਫਸਲਾਂ ਦੇ ਬੈਠੇ ਹੁੰਦੇ ਆ ਨਾ ਹਾਂਜੀ ਇਸ ਕਰਕੇ ਹਰ ਚੀਜ਼ ਸਰ ਹਰ ਕੰਮ ਤੇ ਅਸਰ ਰਹੇਗਾ ਜੀ ਸਰ ਜੀਐਸਟੀ ਦਾ ਜਿਵੇਂ ਚਾਰ ਸਲੈਬ ਸੀਗੇ ਹੁਣ ਦੋ ਸਲੈਬਸ ਹੀ ਰਹਿ ਗਏ ਉਹਦਾ ਅਸਰ ਪਿਆ 골ਡ ਤੇ ਜੀਐਸਟੀ ਜਿਹੜੀ ਦੇਖੋ ਉਹ ਤਾਂ ਬਿੱਲ ਤੇ ਡਿਪੈਂਡ ਕਰਦਾ ਹੈ ਗਾਹਕ ਕੋਸ਼ਿਸ਼ ਕਰਦਾ ਹੈ ਬਿੱਲ ਨਾ ਹੀ ਲਈਏ ਲੇਕਿਨ ਬਿੱਲ ਕੱਟਣੇ ਤੇ ਸਾਨੂੰ ਪੈਂਦਾ ਹੀ ਹੈ ਜੀ ਜਿੱਦਾਂ ਮਰਜ਼ੀ ਕਰੀਏ ਹਾਂ ਜੀ ਉਹਦਾ ਅਸਰ ਜਿਵੇਂ ਚੇਂਜ ਹੋਇਆ ਉਹਦਾ ਅਸਰ ਨਹੀਂ ਹੋਇਆ 골ਡ ਤੇ ਅਸਰ ਤਾਂ ਹੈ ਹੀ ਹੈ ਜੀ ਆਪਣੇ ਇੰਨੀ ਕੋ ਜੀਐਸਟੀ ਕੋ ਉੱਪਰ ਲੱਗੇ ਹਰ ਕੋ ਸੋਚਦਾ ਵੈ ਸਰ ਜਿਵੇਂ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆਈ ਹੈ ਤੇ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਜਿਵੇਂ ਫੈਸਟਿਵ ਸੀਜ਼ਨ ਆਉਣ ਵਾਲਾ ਅੱਗੇ ਉਹਦਾ 골ਡ ਦੇ ਉੱਤੇ ਅਸਰ ਪਏਗਾ। ਬਿਲਕੁਲ ਮੈਡਮ 골ਡ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੁਣ ਜਿਵੇਂ ਆਪਾਂ ਰੇਟ ਹੀ ਲਾ ਕੇ ਚੱਲੀਏ 1 ਲੱਖ ਅੱਜ ਦਾ ਰੇਟ 10000 ਰੁਪਏ ਹੋ ਗਿਆ ਵਾ। ਤੇ ਉਹਦੇ ਨਾਲ ਹੁਣ ਫੈਸਟਿਵ ਸੀਜ਼ਨ ਤੇ ਕਿਸਾਨਾਂ ਦਾ ਵੀ ਥੋੜਾ ਜਿਹਾ ਇਸ਼ੂ ਪੈ ਗਿਆ ਵਾ। ਜਿਵੇਂ ਹਰੇਕ ਬੰਦਾ ਥੋੜਾ ਜਿਹਾ ਉਧਰ ਕਨਵਰਟ ਹੋ ਗਿਆ ਵਾ। ਕੋਈ ਲੋਕ ਸੇਵਾ ਕਰ ਰਿਹਾ ਵਾ ਤੇ ਆਫਟਰ ਆਲ ਹੁਣ ਹਰੇਕ ਚੀਜ਼ ਮਹਿੰਗਾਈ ਹੋ ਰਹੀ ਹੈ ਤੇ ਸਾਡੇ ਕੋਲ ਤਾਂ ਜਿਹੜਾ ਹੈਗਾ ਕਸਟਮਰ ਨੇ ਸਭ ਤੋਂ ਲਾਸਟ ਜਾਣਾ ਵਾ। ਆ ਜਿਹਨੂੰ ਰਿਕੁਆਇਰਮੈਂਟਸ ਨੇ 골ਡ ਦੀਆਂ ਹਾਂ ਇਸ ਕੰਟਰੀ ਚੀਜ਼ ਆ ਜਾਂਦੀ ਇੱਕ ਤਰ੍ਹਾਂ ਸਰ ਜਿਵੇਂ 골ਡ ਪ੍ਰਾਈਸ ਪਹਿਲੇ ਜਿਆਦਾ ਕੱਟ ਸੀਗਾ ਤੇ ਹੁਣ ਜਿਆਦਾ ਹੋ ਗਿਆ ਤੇ ਉੱਪਰ ਜੀਐਸਟੀ ਦੇ ਜਿਵੇਂ ਪਹਿਲੇ 4 ਸਲੈਬ ਸੀਗੇ 2 ਸਲੈਬਸ ਕੀਤੇ ਹੈ ਸੈਂਡਲ ਗਵਰਨਮੈਂਟ ਨੇ ਉਹਦਾ ਅਸਰ ਹੋਇਆ ਨਹੀਂ ਮੈਮ ਸਾਡੇ ਤੇ ਉਹੀ ਹੈ ਜੀ 3% ਹੀ ਜੀਐਸਟੀ ਹੈ ਜੋ ਪਹਿਲਾਂ ਹੁੰਦਾ ਸੀਗਾ ਉਹੀ ਹੋਣਾ ਹੈ ਬਿਲਕੁਲ ਬਿਲਕੁਲ ਸਰ ਜਿਵੇਂ ਮੀਡਲ ਕਲਾਸ ਬੰਦਾ ਗੋਲਡ ਲੈਂਡ ਲਈ ਨਹੀਂ ਸੋਚ ਸਕਦਾ ਅੱਜ ਦੀ ਘੜੀ ਦੇ ਵਿੱਚ ਜਿਵੇਂ ਅਲੱਗ-ਅਲੱਗ ਏਰੀਆ ਦੇ ਵਿੱਚ ਬਾੜ ਵਗੈਰਾ ਫਲੱਡਸ ਵਗੈਰਾ ਆਈਆਂ ਨੇ ਜਿਵੇਂ ਜੱਟ ਜੀ ਵੀਦਾਰ ਉਹ ਖੁੱਲਾ ਖਰਚਾ ਕਰਦੇ ਸੀਗੇ ਗੋਲਡ ਦੇ ਉੱਤੇ ਕਿ ਤਿਉਹਾਰ ਆਵਾਂਗੇ ਖੁੱਲਾ ਖਰਚਾ ਕਰਾਂਗੇ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਤੇ ਇਹ ਇਫੈਕਟ ਹੋਏਗਾ ਬਿਲਕੁਲ ਹਾਂ ਹੋਏਗਾ ਬਿਲਕੁਲ ਹੋਏਗਾ ਕਿਉਂਕਿ ਹੁਣ ਰੀਸੈਂਟਲੀ ਜਿਵੇਂ ਫਸਲ ਵਗੈਰਾ ਉਹਨਾਂ ਨੇ ਬੀਜੀ ਹੋਈ ਹੈ ਤੋ ਸਾਰੀ ਇੱਕ ਤਰ੍ਹਾਂ ਦੀ ਸਪੋਇਲ ਹੋ ਗਈ ਆ ਉਹਨਾਂ ਕੋਲ ਆਪਣਾ ਨਹੀਂ ਰਾਸ਼ਨ ਹੈਗਾ ਜਿਵੇਂ ਉਹ ਵੀ ਹੁਣ ਜਿਵੇਂ ਲੋਕ ਸੇਵਾ ਕਰ ਰਹੇ ਨੇ ਲੋਕੀ ਉਹੀ ਪੰਚਾਰ ਰਹੇ ਨੇ ਉਹਨਾਂ ਦਾ ਜੋ ਵੀ ਬੇਸਿਕ ਨੀਡਸ ਹੈਗੀਆਂ ਨੇ ਸਾਡਾ ਤਾਂ ਫਿਰ ਮੈਡਮ ਬਹੁਤ ਦੂਰ ਦੀ ਗੱਲ ਆ ਸਾਡੀ ਤਾਂ ਪੋਸਟ ਕਰਕੇ ਥੋੜਾ ਜਿਆ ਫਿਰ ਸਾਡੇ ਕੰਮ ਤੇ ਬਹੁਤ ਜ਼ਿਆਦਾ ਇੰਪੈਕਟ ਪਾਊਗਾ ਇਸ ਚੀਜ਼ ਦਾ